ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਆਪਾਂ velvet kameez ਦੀ ਕਟਿੰਗ ਲੈ ਕੇ ਆਏ ਹਾਂ। ਸੋ ਆਪਾਂ ਨੇ ਕੱਪੜਾ ਤਹਿ ਲਾ ਕੇ ਰੱਖ ਲਿਆ ਸੀਗਾ। ਪੁੱਠਾ ਪਾਸਾ ਆਪਾਂ ਨੇ ਵਿੱਚ ਰੱਖਿਆ, ਸਿੱਧਾ ਪਾਸਾ ਨੇ ਆਪਾਂ ਨੇ ਉੱਪਰ ਹੀ ਰੱਖਿਆ ਹੈ ਜੀ, ਕਿਉਂਕਿ ਜਿਹੜਾ ਕੱਪੜਾ ਇਹਨਾਂ ਤਿਲਕਦਾ ਬਹੁਤ ਹੁੰਦਾ ਹੈ। ਇਹਦਾ ਸਿੱਧੇ ਪਾਸੇ ਨੂੰ ਆਪਾਂ ਕਟਿੰਗ ਕਰਾਂਗੇ। ਇਹਦੀ ਜਿਹੜੀ ਪ੍ਰਿੰਟ ਹੈ ਜੀ, ਉਹ ਵੀ ਇੱਕ ਪਾਸੇ ਨੂੰ ਜਾਂਦਾ, ਸੋ ਪ੍ਰਿੰਟ ਵੀ ਆਪਾਂ ਨੂੰ ਉਲਟਾਉਣਾ ਪੈਣਾ ਹੈ। ਸਭ ਤੋਂ ਪਹਿਲਾਂ ਆਪਾਂ ਨਾਪ ਦੇਖ ਲੈਂਦੇ ਆ ਜੀ। ਇਹਨੇ ਛਾਤੀ ਹੈਗੀ ਅਠਾਰਾਂ ਇੰਚ ਹੈ ਜੀ, ਕਮਰ ਪੰਦਰਾਂ ਇੰਚ ਹੈ ਤੇ ਹਿੱਪ ਵੀ ਅਠਾਰਾਂ ਹੈ ਜੀ। ਇਹਦੇ ਅਕੋਰਡਿੰਗ ਹੀ ਆਪਾਂ ਸਾਰੀ ਕਟਿੰਗ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਲੰਬਾਈ ਲਵਾਂਗੇ ਜੀ। ਲੰਬਾਈ ਹੈਗੀ ਨਾ ਤਰਤਾਲੀ ਇੰਚ ਤਿਆਰ ਹੈ ਜੀ। ਆਪਾਂ ਛਿਆਲੀ ਇੰਚ ਪਰ ਨਿਸ਼ਾਨ ਲਾਵਾਂਗੇ, ਤਿੰਨ ਇੰਚ ਫਾਲਤੂ, ਠੀਕ ਹੈ ਜੀ। ਤੇ ਦੂਜੇ ਪਾਸੇ ਵੀ ਲਾ ਲੈਂਦੇ ਜੀ ਆਪਾਂ। ਆਪਾਂ ਲੰਬਾਈ ਦਾ ਨਿਸ਼ਾਨ ਲਾ ਲਿਆ ਜੀ। ਹੁਣ ਆਪਾਂ ਘੇਰੇ ਦਾ ਨਿਸ਼ਾਨ ਲਾਉਣੇ ਆ। ਅਠਾਰਾਂ ਇੰਚ ਇਹਨਾਂ ਘੇਰਾ, ਅਠਾਰਾਂ ਇੰਚ ਹੀ ਹਿੱਪ ਆ। ਆਪਾਂ ਕੱਪੜਾ ਚਾਰ ਇੰਚ ਫਾਲਤੂ ਲਵਾਂਗੇ, ਬਾਈ ਇੰਚ ਆਪਾਂ ਨਿਸ਼ਾਨ ਲਾਵਾਂਗੇ। ਇੱਧਰ ਆਪਾਂ ਕੰਨੀ ਵਿੱਚ ਨਹੀਂ ਲੈਣੀ ਹੈ, ਕੰਨੀ ਸਾਰੀ ਕੱਟਣੀ ਕਟਿੰਗ ਕਰਨੀ ਹੈ ਜੀ, ਚਾਹੇ ਵੈਲਵਟ ਹੋਵੇ ਚਾਹੇ ਸ਼ਨੀਲ ਹੋਵੇ ਜੀ, ਕੰਨੀ ਬਿਲਕੁਲ ਵਿੱਚ ਨਹੀਂ ਲੈਣੀ ਹੈ ਕਦੇ ਵੀ, ਠੀਕ ਹੈ। ਚਾਰ ਇੰਚ ਕੱਪੜਾ ਫਾਲਤੂ ਰੱਖਿਆ ਜੀ। ਬਾਈ ਇੰਚ ਤੇ ਆਪਾਂ ਨੇ ਨਿਸ਼ਾਨ ਲਾ ਕੇ ਇਹਨੂੰ ਕਟਿੰਗ ਕਰ ਦੇਣੀ ਹੈ। ਜਿੱਥੇ ਆਪਾਂ ਨੇ ਨਿਸ਼ਾਨ ਲਾਇਆ ਸੀ, ਉਹ ਸਾਰੇ ਕਟਿੰਗ ਕਰ ਲੈਣਾ, ਠੀਕ ਹੈ। ਜਿਹੜੇ ਵੈਲਵਟ ਦਾ ਕੱਪੜਾ ਸੀ, ਵੱਡੇ ਪੰਨੇ ਦਾ ਸੀਗਾ, ਸਿਰਫ ਡੇਢ ਮੀਟਰ ਕੱਪੜਾ ਸੀਗਾ ਇਹ ਜਿਹਦੇ 'ਚ ਆਪਾਂ ਨੇ kameez ਤੇ ਬਾਹਾਂ ਹੀ ਬਣਾਉਣੀਆਂ ਏ। ਸੋ ਆਪਾਂ ਨੇ kameez ਦੇ ਪੱਲੇ ਸੈੱਟ ਕਰਕੇ ਰੱਖ ਲਏ ਆ ਜੀ। ਸਭ ਤੋਂ ਪਹਿਲਾਂ ਆਪਾਂ ਤੀਰਾ ਲਾਵਾਂਗੇ। ਤੀਰਾ ਇੱਥੇ ਲੈਣਾ ਹੈ ਜੀ ਆਪਾਂ ਨੇ ਫੀਡਿੰਗ ਦੇ ਅਕੋਰਡਿੰਗ। ਅਠਾਰਾਂ ਇੰਚ ਆਪਣੀ ਫੀਡਿੰਗ ਹੈ ਤੇ ਸਾਢੇ ਛੇ ਇੰਚ ਆਪਾਂ ਤੀਰਾ ਲਾਵਾਂਗੇ, ਠੀਕ ਹੈ ਜੀ। ਤੇ ਸੱਤ ਇੰਚ ਆਪਾਂ ਲਾਵਾਂਗੇ ਮੋਢੇ। ਤੇ ਹੁਣ ਲਾਵਾਂਗੇ ਫੀਡਿੰਗ ਦਾ ਨਿਸ਼ਾਨ ਹੈ ਜੀ। ਫੀਡਿੰਗ ਅਠਾਰਾਂ ਇੰਚ ਫੀਡਿੰਗ ਹੈ ਜੀ, ਹਾਫ ਕਰ ਲਾਂਗੇ ਨੌਂ ਇੰਚ, ਠੀਕ ਹੈ। ਨਿਸ਼ਾਨ ਲਾ ਲਿਆ। ਤੇ ਉਸ ਤੋਂ ਬਾਅਦ ਆਪਾਂ ਸੱਤ ਇੰਚ ਕਮਰ ਦਾ ਨਿਸ਼ਾਨ ਲਾਵਾਂਗੇ, ਠੀਕ ਹੈ। ਸਿੱਧਾ ਹੀ ਲਾਵਾਂਗੇ ਕਿਉਂਕਿ ਆਪਾਂ ਪਲੇਟਾਂ ਪਾਉਣੀ ਵਿੱਚ ਇਹਦੇ। ਉਸ ਤੋਂ ਬਾਅਦ ਆਪਾਂ ਇਹ ਲੈਣਾ ਚਾਕਾਂ ਦਾ ਨਿਸ਼ਾਨ, ਚਾਕ ਇਹਦੇ ਉੱਚੇ ਹੀ ਰੱਖਣਾ ਜੀ। ਸਾਢੇ ਤੇਰਾਂ ਇੰਚ ਪਰ ਨਿਸ਼ਾਨ ਲਾਵਾਂਗੇ, ਠੀਕ ਹੈ ਜੀ। ਲੰਬੇ ਚਾਕ ਪਾਉਣੇ ਜੀ ਉਹਨਾਂ ਨੇ। ਤੇ ਇਹ ਵੀ ਅਠਾਰਾਂ ਇੰਚ ਹੈ ਜੀ, ਇਹਦਾ ਵੀ ਆਪਾਂ ਹਾਫ ਕਰ ਲਾਂਗੇ, ਠੀਕ ਹੈ। ਇੱਥੇ ਆਪਣੀ ਫਿਟਿੰਗ ਆਉਣੀ ਹੈ, ਇਹਦੇ ਅਕੋਰਡਿੰਗ ਹੀ ਆਪਾਂ ਨਿਸ਼ਾਨ ਲਾ ਲੈਣਾ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਇੱਥੇ ਲਾ ਕਰਦੇ ਹਾਂ ਆਪਾਂ ਕਾਟ ਦਾ ਨਿਸ਼ਾਨ। ਪੌਣੇ ਇੱਕ ਦੋ ਇੰਚ ਪਰ ਕਾਟ ਪਵੇਗੀ ਇਹਦੀ। ਇੱਥੋਂ ਵੀ ਆਪਾਂ ਡੇਢ ਇੰਚ ਛੱਡ ਕੇ, ਠੀਕ ਹੈ, ਇੱਥੋਂ ਆਪਾਂ ਨੇ ਕਾਟ ਪਾ ਲੈਣੀ। ਤੇ ਹੁਣ ਆਪਾਂ ਫਰੰਟ ਦਾ ਨਿਸ਼ਾਨ ਲਾਉਣੇ ਆ ਜੀ। ਸਾਢੇ ਬਾਰਾਂ ਇੰਚ ਫਰੰਟ ਤਿਆਰ ਹੈ ਜੀ ਇਹਨਾਂ ਦਾ। ਸੋ ਆਪਾਂ ਤੇਰਾਂ ਇੰਚ ਪਰ ਨਿਸ਼ਾਨ ਲਾਉਣੇ ਆ, ਠੀਕ ਹੈ। ਤੇਰਾਂ ਇੰਚ ਪਰ ਆਪਾਂ ਨਿਸ਼ਾਨ ਲਾ ਲਿਆ ਜੀ ਫਰੰਟ ਦਾ ਵੀ। ਉਸ ਤੋਂ ਬਾਅਦ ਆਪਾਂ ਪਲੇਟਾਂ ਪਾਵਾਂਗੇ। ਅਠਾਰਾਂ ਇੰਚ ਦੇ ਅਕੋਰਡਿੰਗ ਆਪਾਂ ਗਿਆਰਾਂ ਇੰਚ 'ਤੇ ਪਲੇਟਾਂ ਤਿਆਰ ਹੈ, ਸਾਢੇ ਗਿਆਰਾਂ ਪਰ ਪਾਵਾਂਗੇ ਪਲੇਟ। ਤੇ ਤਿੰਨ ਇੰਚ ਗੈਪ ਦੇਵਾਂਗੇ ਕਿਉਂਕਿ ਕਮਰ ਪੰਦਰਾਂ ਇੰਚ ਕਮਰ ਹੈ ਜੀ, ਠੀਕ ਹੈ। ਤਿਰਛੀ ਪਲੇਟ ਵੀ ਪੈਣੀ ਹੈ ਵਿੱਚ। ਸੱਤ ਇੰਚ ਲੰਬਾਈ ਹੈ, ਤਿੰਨ ਇੰਚ ਆਪਾਂ ਨੇ ਗੈਪ ਰੱਖਣਾ। ਇੱਥੋਂ ਆਪਾਂ ਸਿਰਫ ਦੋ ਇੰਚ ਗੈਪ ਦੇਵਾਂਗੇ ਜੇ ਤਿਰਛੀ ਪਲੇਟ ਵਾਸਤੇ। ਸਿੱਧੀ ਪਲੇਟ ਦਾ ਆਪਣੇ ਹਾਫ ਕਰ ਲੈਣਾ, ਠੀਕ ਆ। ਉੱਥੇ ਆਪਾਂ ਨੇ ਨਿਸ਼ਾਨ ਦੇ ਦੇਣਾ ਤਿਰਛੀ ਪਲੇਟ ਦਾ। ਤੇ ਇੱਥੇ ਵੀ ਆਪਾਂ ਤਿਰਛੀ ਸਿੱਧੀ ਪਲੇਟ ਦਾ ਸੈਂਟਰ ਕਰਕੇ ਤਿਰਛੀ ਪਲੇਟ ਪਾਣੀ ਮੋਢਿਆਂ ਵਾਲੀ ਹੈ ਜੀ। ਤੇ ਹੁਣ ਆਪਾਂ ਪਹਿਲਾਂ ਕਾਟ ਪਾ ਲੈਂਦੇ ਆ ਜੀ। ਤੇ ਆਪਾਂ ਹੁਣ ਮੋਢੇ ਦੀ ਕਾਟ ਪਾ ਲੈਂਦੇ ਆ ਜੀ, ਠੀਕ ਹੈ। ਜਿਹੜਾ ਕੱਪੜਾ ਫਾਲਤੂ ਥੋੜ੍ਹਾ ਕਟਿੰਗ ਕਰ ਦਿੰਦੇ ਆ, ਠੀਕ ਹੈ ਜੀ। ਤੇ ਹੁਣ ਫਰੰਟ ਦੀ ਕਾਟ ਹੀ ਪਾ ਲੈਂਦੇ ਆ। ਇੱਥੇ ਟੱਕ ਲਾ ਲਾਂਗੇ ਤੇ ਇੱਥੇ ਵੀ ਟੱਕ ਲਾ ਲਾਂਗੇ, ਠੀਕ ਹੈ। ਜਿਹੜਾ ਬੈਕ ਦਾ ਗਲਾ ਕੱਟਣਾ ਹੈ ਜੀ, ਉਹ ਵੀ ਆਪਾਂ ਕਟਿੰਗ ਕਰ ਦਿੰਨੇ। ਅੱਧੇ ਇੰਚ ਦੀ ਆਪਾਂ ਮੋਢੇ ਦੀ ਕਾਟ ਵੀ ਪਾ ਲੈਂਦੇ ਹਾਂ, ਠੀਕ ਹੈ। ਢਾਈ ਇੰਚ ਰੱਖਾਂਗੇ ਗਲ ਦਾ, ਛੇ ਇੰਚ ਆਪਾਂ ਹੇਠਾਂ ਰੱਖਣਾ ਹੈ। ਡੀਪ ਸਾਢੇ ਪੰਜ ਤਿਆਰ ਹੈ ਜੀ ਗਲਾ, ਢਾਈ ਇੰਚ ਹੀ ਆਪਾਂ ਲੈਣਾ ਹੈ ਜੀ, ਠੀਕ ਹੈ। ਇੱਦਾਂ ਆਪਾਂ ਨੇ ਕਾਟ ਪਾ ਲੈਣੀ ਹੈ।
ਠੀਕ ਹੈ। ਸੋ ਕਮੀਜ਼ ਦੀ ਕਟਿੰਗ ਆਪਣੀ ਹੋ ਗਈ ਹੈ ਜੀ, ਤੇ ਹੁਣ ਆਪਾਂ ਬਾਹਾਂ ਦੀ ਕਟਿੰਗ ਕਰਦੇ ਹਾਂ ਜੀ। ਜਿਹੜਾ ਬਾਹਾਂ ਦਾ ਕੱਪੜਾ ਸੀਗਾ ਆਪਾਂ ਨੇ ਡਬਲ ਤਹਿ ਕਰ ਲਾ ਕੇ ਰੱਖ ਲਿਆ ਜੀ। ਪ੍ਰਿੰਟ ਇਹਦਾ ਉੱਪਰ ਨੂੰ ਜਾਂਦਾ ਹੈ, ਪ੍ਰਿੰਟ ਖਾਸ ਕਰ ਦੇਖਣਾ ਹੁੰਦਾ ਹੈ। ਠੀਕ ਹੈ। ਪ੍ਰਿੰਟ ਇੱਧਰ ਇੱਧਰ ਪਾਸੇ ਹੀ ਆਪਾਂ ਕਾਟ ਪਾਵਾਂਗੇ। ਸੋ ਆਪਾਂ ਤਿੰਨ ਇੰਚ ਲੈ ਲੈਂਦੇ ਹਾਂ ਕਾਟ ਵਾਸਤੇ। ਤਿੰਨ ਇੰਚ ਲੈ ਕੇ ਇੱਥੇ ਵੀ ਤਿੰਨ ਇੰਚ ਲੈ ਨਿਸ਼ਾਨ ਲਾ ਲਿਆ ਜੀ। ਹੁਣ ਜਿਹੜੇ ਆਪਣੇ ਮੋਢੇ ਦੀ ਫੀਟਿੰਗ ਅਕੋਰਡਿੰਗ ਨੌ ਇੰਚ ਮੋਢੇ ਬਣਦੇ ਆ ਜੀ, ਤੇ ਸਾਢੇ ਅੱਠ ਇੰਚ ਹੀ ਲੈਣੀ ਆਪਾਂ ਨੇ। ਸਾਢੇ ਅੱਠ ਇੰਚ ਰੱਖ ਕੇ ਆਪਾਂ ਕਾਟ ਪਾ ਦਾਂਗੇ ਇੱਥੇ, ਆ ਦੇਖੋ। ਠੀਕ ਹੈ ਜੀ। ਇੱਕ ਕਾਟ ਪਾਤੀ ਹੈ ਜੀ ਆਪਾਂ ਨੇ, ਤੇ ਉਸ ਤੋਂ ਬਾਅਦ ਆਪਾਂ ਬਾਂਹ ਮੂਰੀ ਲੈਂਦੇ ਆ ਜੀ। ਪੰਜ ਇੰਚ ਬਾਂਹ ਮੂਰੀ ਹੈ ਜੀ। ਆਪਾਂ ਸੱਤ ਇੰਚ ਕੱਪੜਾ ਕਰਾ ਕੇ ਕਟਿੰਗ ਕਰ ਦਾਂਗੇ। ਠੀਕ ਹੈ। ਜਿਹੜੀ ਫੀਟਿੰਗ ਵਾਲੀ ਬਾਂਹ ਬਣਾਉਣੀ ਜੀ ਆਪਾਂ ਨੇ, ਜਿੱਥੇ ਆਪਾਂ ਨੇ ਨਿਸ਼ਾਨ ਲਾਇਆ ਸੀ ਫੀਟਿੰਗ ਦਾ, ਉੱਥੇ ਤੱਕ ਆਪਾਂ, ਠੀਕ ਹੈ। ਜਿਹੜਾ ਇਹ ਨਿਸ਼ਾਨ ਹੈ ਜੀ, ਇਹ ਨਿਸ਼ਾਨ ਆਪਣਾ ਸਿਲਾਈ ਵਾਲਾ ਹੈ ਜੀ। ਇਹ ਐਕਸਟਰਾ ਲਾਈ ਹੈ ਨਿਸ਼ਾਨੀ ਮੈਂ, ਬਲ ਬੜੇ ਕੱਪੜੇ ਦਾ ਫਿਰ ਨਿਸ਼ਾਨ ਘੱਟ ਦਿਸਦਾ ਹੈ ਜੀ। ਸੋ ਪਹਿਲਾਂ ਕਟਿੰਗ ਕਰ ਦਿੰਨੇ ਆ, ਅੱਗੇ ਤੱਕ ਨਹੀਂ ਲੈ ਕੇ ਜਾਣੀ ਹੈਗੀ ਬਾਂਹ। ਠੀਕ ਹੈ। ਇੱਧਰੋਂ ਵੀ ਆਪਾਂ ਕਾਟ ਪਾ ਦਾਂਗੇ। ਠੀਕ ਹੈ। ਤੇ ਥੋੜ੍ਹੀ ਜਿਹੀ ਆਪਾਂ ਫਰੰਟ ਦੀ ਕਾਟ ਪਾਵਾਂਗੇ ਅੱਧੇ ਇੰਚ ਦੀ, ਇਹ ਵੀ ਅੱਗੇ ਤੱਕ ਨਹੀਂ ਲੈ ਕੇ ਜਾਣੀ ਹੈਗੀ। ਦੋ ਪੱਲੇ ਆਪਾਂ ਹੇਠਾਂ ਛੱਡ ਦੇਣੇ ਆ ਜੀ, ਦੋ ਪੱਲੇ ਉੱਪਰ ਚੱਕ ਕੇ ਆਪਾਂ ਕਾਟ ਪਾ ਦਾਂਗੇ ਅੱਧੇ ਇੰਚ ਦੀ। ਇਹ ਵੀ ਇੱਥੇ ਤੱਕ ਹੀ ਪਾਉਣੀ ਹੈ ਜੀ। ਠੀਕ ਹੈ। ਸੋ ਆਪਣੇ ਬਾਹਾਂ ਦੀ ਕਟਿੰਗ ਵੀ ਹੋ ਗਈ ਹੈ ਜੀ, ਕਮੀਜ਼ ਦੀ ਕਟਿੰਗ ਵੀ ਹੋ ਗਈ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ, ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਅੱਗੇ ਵੀ ਕਿਸੇ ਨੂੰ ਸਿਲਾਈ ਆ ਸਕੇ ਜੀ। ਧੰਨਵਾਦ ਜੀ।